ਵਿਸ਼ੇ ਤੋਂ ਥੋੜ੍ਹਾ ਜਿਹਾ ਨਿਕਲਿਆ, ਕਿਉਂਕਿ ਆਹ ਦਿਨ ਚੱਲ ਪੈਣੇ ਨੇ। ਆਹ ਪਰਸੋਂ ਨਾ ਜੀ ਰਾਤ ਨੂੰ ਜਦੋਂ ਆਪ ਜੀ ਦੀ 20 ਤਰੀਕ ਹੋਣੀ ਹੈ, ਉਸ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਣਾ ਹੈ। ਇਹ ਆਪਣੇ ਘਰ 'ਚ ਚਾਰਟ ਲਾ ਦਿਓ ਗੁਰਮੁਖੋ, ਪੱਕਾ ਲਿਖ ਕੇ। ਜਿਵੇਂ ਤੁਸੀਂ ਇੰਨੀ ਸੇਵਾ ਵਾਲੇ ਬੈਠੇ ਹੋ, ਆਹ ਫੋਟੋਆਂ ਛਪਾਉਣ ਦੀ ਥਾਂ ਨਾ ਇਹ ਲਿਖ ਕੇ ਵੰਡੋ ਲੋਕਾਂ ਨੂੰ ਕਿ 6 ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੱਧੀ ਰਾਤ ਨੂੰ ਕਿਲ੍ਹਾ ਛੱਡਿਆ। 7 ਪੋਹ ਦੀ ਸਵੇਰ ਨੂੰ ਸਰਸਾ ਤੇ ਆਸਾ ਦੀ ਵਾਰ ਦਾ ਕੀਰਤਨ ਕੀਤਾ। 7 ਪੋਹ ਦੀ ਸਵੇਰ ਨੂੰ ਹਜ਼ੂਰ ਦੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ। 7 ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜ੍ਹੀ 'ਚ ਰਹੇ। 8 ਪੋਹ ਦੀ ਦੁਪਹਿਰ ਤੋਂ ਬਾਅਦ ਦੋ ਸਾਹਿਬਜ਼ਾਦੇ, ਤਿੰਨ ਪਿਆਰੇ ਤੇ 34 ਦੇ ਕਰੀਬ ਸਿੰਘ ਸ਼ਹੀਦ ਹੋ ਗਏ। ਇੱਧਰ ਫਿਰ ਪਾਓ, 7 ਪੋਹ ਨੂੰ ਮਾਤਾ ਗੁਜਰੀ ਜੀ ਕੁੰਮੇ ਮਾਸ਼ਕੀ ਦੀ ਝੌਂਪੜੀ 'ਚ ਰਹੀ। 8 ਪੋਹ ਨੂੰ ਮਾਤਾ ਗੁਜਰੀ ਜੀ ਗੰਗੂ ਦੇ ਘਰ ਰਹੀ। 9 ਪੋਹ ਨੂੰ ਮਾਤਾ ਗੁਜਰੀ ਜੀ ਮੋਰਿੰਡੇ ਰਹੀ। 10, 11 ਤੇ 12 ਪੋਹ ਤਿੰਨ ਰਾਤਾਂ ਠੰਡੇ ਬੁਰਜ ਤੇ ਰਹੀ ਤੇ 13 ਪੋਹ ਨੂੰ ਗੁਰੂ ਕੇ ਲਾਲ ਸ਼ਹੀਦ ਹੋ ਗਏ। ਇਹ ਬੜੀ ਵੱਡੀ ਸੇਵਾ ਹੋਵੇਗੀ ਜੇ ਤੁਸੀਂ ਹਰ ਸਿੱਖ ਦੇ ਘਰ 'ਚ ਹੋਵੇ ਵੀ ਆਹ ਪੋਹ ਦੇ 8-7 ਦਿਨ ਮੈਂ ਭੁੱਲਣਾ ਨਹੀਂ। 8 ਪੋਹ ਯਾਦ ਰੱਖਿਓ, ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ ਤੇ 13 ਪੋਹ ਨੂੰ ਛੋਟੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ। ਇਹ ਆਪਣੇ ਨਾਮ ਜਿਹੜੇ ਨੇ ਪੂਰੇ ਉਹ ਰੱਖੋ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਕਿਰਪਾ ਕੀਤੀ। ਮੇਰੀ ਬੇਨਤੀ ਹੈ ਵੀ ਮੈਂ ਉਸ ਦਿਨ ਫਤਿਹਗੜ੍ਹ ਸਾਹਿਬ ਕਿਹਾ, ਮੇਰਾ ਬੜਾ ਮਨ ਸੀ ਵੀ ਮੈਂ ਜਿੰਨੇ ਇਤਿਹਾਸ ਹਉਮੈ ਚ ਨਹੀਂ, ਮੈਂ ਪੋਇਟਰੀ ਵਾਲੇ ਵੀ ਤੇ ਜਿਹੜੇ ਸਾਡੇ ਵਾਰਤਕ ਗ੍ਰੰਥ, ਮੈਂ ਕਿਸੇ ਵੀ ਗ੍ਰੰਥ ਵਿੱਚ ਗੁਰੂ ਸਾਹਿਬਜ਼ਾਦਿਆਂ ਦੇ ਨਿੱਕ ਨਾਮ ਨਹੀਂ ਪੜ੍ਹੇ, ਕਿਸੇ ਚ ਵੀ। ਜੇ ਅਜੀਤ ਸਿੰਘ ਹੈ ਤੇ ਰਣਜੀਤ ਸਿੰਘ ਆਇਆ ਇੱਕ ਜਗ੍ਹਾ, ਪਰ ਅਜੀਤ ਦੀ ਥਾਂ ਰਣਜੀਤ ਆਇਆ ਹੈ, ਪਰ ਅਜੀਤ ਸਿੰਘ ਹੀ ਹੈ। ਜੇ ਜੁਝਾਰ ਸਿੰਘ ਹੈ ਤੇ ਨਿੱਕ ਨਾਮ ਕੋਈ ਨਹੀਂ, ਜੁਝਾਰ ਹੀ ਹੈ। ਜੇ ਜ਼ੋਰਾਵਰ ਸਿੰਘ ਹੈ ਤੇ ਜੋਰਾਵਰ, ਇਹ ਤੇ ਫਤਿਹ ਸਿੰਘ ਜੀ, ਤੇ ਇਹਨਾਂ ਚਾਰਾਂ ਨਾਵਾਂ ਦੇ ਵੀ ਕੋਈ ਅਰਥ ਨੇ। ਮੇਰੇ ਮਨ 'ਚ ਐਤਕੀਂ ਜਦੋਂ ਕਰ ਰਹੇ ਸੀ, ਮੈਂ ਕਿਹਾ ਕਿ ਸੱਚੇ ਪਾਤਸ਼ਾਹ, ਤੂੰ ਆਪਣੇ ਪੁੱਤਰਾਂ ਦੇ ਨਾਮ ਕਿੰਨੇ ਜੁਝਾਰੂ ਰੱਖੇ ਆ, ਕਿੰਨੇ ਜੁਝਾਰੂ ਰੱਖੇ। ਸਭ ਤੋਂ ਵੱਡੇ ਬਾਬਾ ਅਜੀਤ ਸਿੰਘ ਨੇ। ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਹੋਇਆ ਤੇ ਮਹਾਰਾਜ ਭੰਗਾਣੀ ਦਾ ਯੁੱਧ ਜਿੱਤ ਕੇ ਆਏ ਆ। ਜਦੋਂ ਜਿੱਤ ਕੇ ਆਉਂਦੇ ਆ, ਇਹ ਕਥਾ ਵੈਸੇ ਮੈਂ ਫਤਿਹਗੜ੍ਹ ਸਾਹਿਬ ਕੀਤੀ, ਜੇ ਲਾਈਵ ਚੱਲ ਰਹੀ ਸੰਗਤ ਨੂੰ ਪਤਾ ਹੋਣਾ, ਦਿੱਲੀ ਦੀ ਸੰਗਤ ਜੇ ਨਹੀਂ ਸੁਣੀ, ਮੈਂ ਰਿਪੀਟ ਕਰ ਰਿਹਾ ਅਸਲ 'ਚ। ਅਜੀਤ ਜਿੱਤ ਕੇ ਆਏ ਤੇ ਪਤਾ ਲੱਗਾ ਘਰ ਸਾਹਿਬਜ਼ਾਦਾ ਜੀ ਦਾ ਜਨਮ ਹੋਇਆ ਹੈ। ਤੇ ਮਹਾਰਾਜ ਕਹਿਣ ਲੱਗੇ, ਮੇਰੇ ਬੇਟੇ ਦਾ ਨਾਮ, ਮਾਤਾ ਜੀ ਨੂੰ ਕਹਿਣ ਲੱਗੇ, ਇਹਦਾ ਨਾਮ ਅਜੀਤ ਰੱਖੋ, ਅੱਜ ਮੈਂ ਪਹਿਲਾ ਧਰਮ ਯੁੱਧ ਜਿੱਤ ਕੇ ਆਇਆ। ਉੱਥੇ ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਨਾਮ ਅਜੀਤ ਸਿੰਘ ਰੱਖਿਆ।